ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 9:45 ਤੇ ਮੈਂ ਨਹਾ ਕੇ ਹੋ ਗਈ ਸੀ ਰੈਡੀ ਤੇ ਲੱਗੀ ਹੋਈ ਸੀ ਰੋਟੀ ਬਣਾਉਣ। ਬੱਚੇ ਵਾਲ ਕਟਾ ਕੇ ਆਏ ਨੇ, ਉਹ ਵੀ ਨਹਾਉਣ ਲੱਗੇ ਹੋਏ ਨੇ ਤੇ ਮੰਮੀ ਹੁਣ ਵਿਹਲੀ ਹੋ ਕੇ ਬੈਠੀ ਹੈ ਪੱਖੇ ਥੱਲੇ, ਹਵਾ ਲੈਂਦੀ ਹੈ ਮੰਮੀ ਬੈਠ ਕੇ। ਅੱਜ ਮੰਮੀ ਤੋਂ ਮਿਸਤਰੀ ਦਾ ਕੰਮ ਕਰਾਵਾਂਗੇ। ਕੱਲ ਬਿਜਲੀ ਦਾ ਕੰਮ ਕਰਿਆ, ਅੱਜ ਮਿਸਤਰੀ ਦਾ ਕਰਾਵਾਂਗੇ ਦੂਜਾ। ਬਾਹਰੇ ਆਪਾਂ ਜਿਹੜੀ ਆਪਣੇ ਚੁੱਲ੍ਹਾ ਗਾ ਜਿੱਥੇ, ਉੱਥੇ ਆਪਾਂ ਤਿਆਰ ਕਰਾਵਾਂਗੇ, ਸੈਲਫ ਸੁਲਫ ਪਵਾਵਾਂਗੇ ਅੱਜ ਮੰਮੀ ਤੋਂ। ਤੇ ਬਾਕੀ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਇੱਧਰ ਦੇਖ ਲਓ, ਮੈਂ ਰੋਟੀ ਬਣਾਉਣ ਲੱਗੀ ਹੋਈ ਹਾਂ। ਮੇਰਾ ਸੈਟਅਪ ਦੇਖ ਲਓ, ਆਟੇ ਨਾਲ ਮੇਰੇ ਹੱਥ ਲਿਬੜੇ ਪਏ ਆ। ਮੈਂ ਕਿਹਾ ਚਲੋ ਬਲੌਗ ਸ਼ੁਰੂ ਕਰ ਲਈਏ। ਇੱਧਰ ਦਲੀਆ ਬਣਿਆ ਪਿਆ ਤੇ ਇੱਧਰ ਆਪਣੀ ਰਾਤ ਸਬਜ਼ੀ ਬਣਾਈ ਸੀ, ਉਹ ਪਈ ਆ, ਉਹਦੇ ਨਾਲ ਹੀ ਖਾਵਾਂਗੇ ਰੋਟੀ। ਦੁੱਧ ਗਰਮ ਹੋ ਗਿਆ ਤੇ ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਸਾਰਿਆਂ ਨੇ ਖਾ ਲਿਆ, ਖਾ ਕੇ ਵਿਹਲੇ ਹੋ ਗਏ। ਹਜੇ ਮੈਂ ਸਿਰ ਵਾਹੁਣਾ, ਕੰਘਾ ਕਰਨਾ, ਮੰਮੀ ਤੋਂ ਤੇਲ ਲਵਾਉਂਗੀ ਆ ਕੇ। ਤੇ ਮੇਰੇ ਲੱਡੂ ਵੀ ਨਹਾ ਲਏ ਸੀ, ਇਹਨਾਂ ਨੇ ਵੀ ਦੋਨਾਂ ਨੇ ਰੋਟੀ ਖਾ ਲਈ ਸੀ। ਫੋਨ ਨੂੰ ਕੀ ਹੋ ਗਿਆ? ਧੁੰਦਲਾ ਜਿਹਾ ਕਾਹਤੋਂ ਹੋਇਆ ਪਿਆ ਫੋਨ? ਚਮਕ ਪੈਂਦੀ ਅੱਛਾ, ਉਧਰੋਂ ਚਾਨਣ ਪੈਂਦਾ ਤਾਂ ਕਰਕੇ ਲੱਗਦਾ ਸੀਗਾ। ਤੇ ਬੱਚੇ ਘਰੇ ਜਿੱਦ ਕਰੀ ਬੈਠੇ ਨੇ ਆਖੇ ਅਸੀਂ ਕਿਤੇ ਜਾਣਾ ਘੁੰਮਣ ਫਿਰਨ। ਤੇ ਦੱਸੋ ਹੁਣ ਮੈਂ ਇਹਨਾਂ ਨੂੰ ਕਿੱਥੇ ਲੈ ਕੇ ਜਾਵਾਂ ਸਕੂਟਰੀ ਤੇ? ਹੁਣ ਆਪਣੇ ਕੋਲ ਕਿਹੜਾ ਗੱਡੀ ਆ ਜਾਂ ਉਰੇ ਗੱਗੀ ਆ ਵੀ ਸਾਨੂੰ ਲੈ ਜਾਊਗਾ ਕਿਤੇ ਘੁਮਾਉਣ ਵਾਸਤੇ, ਹਨਾ? ਮਸਾਂ ਤੇ ਇੱਕ ਸੰਡੇ ਆਉਂਦਾ ਹਫ਼ਤੇ ਬਾਅਦ, ਬੱਚਿਆਂ ਨੂੰ ਐ ਹੁੰਦਾ ਵੀ ਅਸੀਂ ਕਿਤੇ ਘੁੰਮਣ ਚੱਲੀਏ ਜਾਂ ਕਿਤੇ ਆਪਦੇ ਫਰੈਂਡ ਦੇ ਘਰੇ ਚੱਲੀਏ। ਇਹਨਾਂ ਨੇ ਜਾਣਾ ਸੀ ਆਪਦੇ ਫਰੈਂਡ ਦੇ ਘਰੇ ਤੇ ਉਹਨਾਂ ਦਾ ਪ੍ਰੋਗਰਾਮ ਬਣ ਗਿਆ ਕਿਤੇ ਜਾਣ ਦਾ, ਤਾਂ ਕਰਕੇ ਹੁਣ ਮਿਸ ਹੋ ਗਿਆ ਕੰਮ। ਹੁਣ ਉਹ ਪਿਆ ਅੰਦਰ ਰੁੱਸਿਆ, ਉਹਦੇ ਚੈੱਕ ਕਰੋ ਕੰਮ ਜੋ ਬੰਦੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਆਪਾਂ ਮਸਤੂਆਣਾ ਸਾਹਿਬ ਚੱਲਦੇ ਆਂ, ਮੱਥਾ ਟੇਕ ਆਵਾਂਗੇ ਨਾਲੇ, ਨਾਲੇ ਚਲੋ ਤੁਹਾਡਾ ਗੇੜਾ ਨਿਕਲ ਜੂਗਾ ਵੀ ਥੋੜੇ ਜਿਹੇ ਫਰੈਸ਼ ਜਿਹੇ ਹੋ ਜਾਂਗੇ ਆਪਾਂ। ਕਹਿਣਾ ਹੀ ਨਹੀਂ ਮੰਨਦਾ ਹੁਣ। ਮੈਂ ਕਿਹਾ ਭਾਈ ਫਿਰ ਨਹੀਂ ਤਾਂ ਨਾ ਸਹੀ, ਹਨਾ ਵੀ ਸ਼ੋਮੀ? ਹੋਰ ਤਾਂ ਮੈਂ ਕੀ ਕਰ ਸਕਦੀ ਆ, ਹਨਾ? ਮਸਤੂਆਣਾ ਸਾਹਿਬ ਆਇਆ ਵੀ ਨੇੜੇ ਆ ਆਪਾਂ ਨੂੰ, ਵੀ ਉੱਥੇ ਮੈਂ ਲਿਜਾ ਸਕਦੀ ਆ। ਰਾੜਾ ਸਾਹਿਬ ਆਪਾਂ ਨੂੰ ਬਹੁਤ ਦੂਰ ਪੈ ਜਾਂਦਾ, ਕਿਉਂਕਿ ਇੰਨੀ ਸਕੂਟਰੀ ਮੇਰੇ ਤੋਂ ਵੀ ਨਹੀਂ ਚੱਲਦੀ, ਇੰਨੀ ਸਕੂਟਰੀ ਤਾਂ ਮੇਰੇ ਤੋਂ ਵੀ ਨਹੀਂ ਚੱਲਦੀ, ਨੇੜੇ ਨੇੜੇ ਜਾ ਸਕਦੀ ਆ ਮੈਂ। ਹਰਗੁਣ ਕੇ ਬੱਚੇ ਜਾਂਦੇ ਨੇ ਕਿਤੇ, ਗੁਰਦਾਸਪੁਰ ਜਾਂਦੇ ਨੇ। ਆਪਾਂ ਕਿਵੇਂ ਚੱਲੀਏ? ਪਾਪਾ ਤਾਂ ਉਰੇ ਹੈ ਨਹੀਂ, ਨਾ ਆਪਣੇ ਕੋਲ ਗੱਡੀ ਆ, ਨਾ ਉਰੇ ਪਾਪਾ ਨੇ। ਸੋਮੂ ਦਾ ਮੂੰਹ ਦੇਖੋ।
ਪਾਪਾ ਦੂਰ।
ਵਾਹਿਗੁਰੂ ਜੀ ਨੂੰ ਕਹੋ ਕਿ ਸਾਨੂੰ ਖਾਸੇ ਪੈਸੇ ਦੇ ਦਿਓ ਕਿ ਫਿਰ ਮੇਰੇ ਪਾਪਾ ਉਰੇ ਆ ਜਾਣਗੇ। ਹੈ ਸ਼ੋਮੀ? ਕਹੋ ਤਾਂ ਸਹੀ।
ਅਰਦਾਸ ਕਰਕੇ ਆਓ ਅੱਜ।
ਵਾਹਿਗੁਰੂ ਜੀ ਨੂੰ ਕਹੋ ਕਿ ਵਾਹਿਗੁਰੂ ਜੀ, ਮੇਰੇ ਪਾਪਾ ਨੂੰ ਪੈਸੇ ਬਹੁਤ ਦੇ ਦਿਓ, ਫਿਰ ਮੇਰੇ ਪਾਪਾ ਸਾਡੇ ਕੋਲ ਆ ਜਾਣਗੇ, ਫਿਰ ਅਸੀਂ ਸੰਡੇ ਨੂੰ ਘੁੰਮਣ ਜਾਇਆ ਕਰਾਂਗੇ, ਹਨਾ? ਗੁੱਸੇ ਹੋਏ ਬੈਠੇ ਨੇ ਦੋਨੇ। ਆ ਦੇਖ ਲਓ, ਕੁਰਸੀ ਮੁੱਧੀ ਮਾਰ ਕੇ ਉਹਦੇ ਉੱਪਰ ਚੜ੍ਹਿਆ ਬੈਠਾ, ਉਹ ਅੰਦਰ ਬੈੱਡ ਤੇ ਪਿਆ। ਅਸੀਂ ਸੱਸ ਨੂੰਹਾਂ ਝਾਕਦੇ ਆ ਇਹਨਾਂ ਕਣੀ ਬੈਠੀ। ਹੈ ਮੰਮੀ, ਕੀ ਹਾਲ ਆ ਹੁਣ?
<laughs> ਕੀ ਕਰੀਏ?
ਉਹੀ ਤਾਂ ਗੱਲ ਆ। ਬੰਦੇ ਤੋਂ ਬਿਨਾਂ ਬੰਦੇ ਤੋਂ ਬਿਨਾਂ ਬਈ ਕਿਤੇ ਨਹੀਂ ਜਾ ਸਕਦੇ ਹਨਾ।
ਨਹੀਂ, ਉਹਨੂੰ ਠਾਲ ਲਾ ਭੂਤਨੀ ਨੂੰ।
ਜੇ ਗੱਗੀ ਇੱਥੇ ਹੁੰਦੇ ਫਿਰ ਤਾਂ ਉਹ ਸਾਨੂੰ 100 ਥਾਵੇਂ ਲੈ ਜਾਂਦੇ ਘੁਮਾਉਣ।
ਹਾਂ,
ਉਹ ਤਾਂ ਆਪ ਹੀ ਘੁੰਮਣ ਦੇ ਸ਼ੌਕੀਨ ਨੇ। ਹਜੇ ਮੈਂ ਕਹਿ ਦਿੰਦੀ ਹੁੰਦੀ ਆ ਵੀ ਨਹੀਂ ਜਾਣਾ ਕਿਤੇ, ਛੱਡੋ ਪਰੇ, ਥੱਕ ਜਾਂਗੇ, ਐ ਹੋ ਜਾਂਗੇ। ਉਹ ਕਹਿਣਗੇ ਨਹੀਂ ਬਸ ਫਟਾਫਟ ਕੱਪੜੇ ਪਾਓ, ਰਾੜਾ ਸਾਹਿਬ ਚੱਲੀਏ, ਫਟਾਫਟ ਕੱਪੜੇ ਪਾਓ, ਮਸਤੂਆਣਾ ਸਾਹਿਬ ਚੱਲੀਏ। ਉਹਨੂੰ ਬਹੁਤ ਸ਼ੌਂਕ ਆ ਜਾਣ ਦਾ, ਬਹੁਤ ਜ਼ਿਆਦਾ ਸ਼ੌਂਕ ਆ ਸ਼ੁਰੂ ਤੋਂ ਹੀ।
ਸ਼ੌਂਕ ਆ ਉਹਨੂੰ ਤਾਂ ਸ਼ੁਰੂ ਤੋਂ ਹੀ ਹੈ। ਅਰੇ ਮੈਂ ਜਦ ਦਾ ਵਿਆਹ ਨਹੀਂ ਉਦੋਂ ਵੀ ਮੈਨੂੰ ਕਹਿ ਦੇਣਾ ਚੱਲ ਮੰਮੀ।
ਤੇ ਮੈਨੂੰ ਕਹਿੰਦੇ ਸੀ ਚੱਲ ਮੋਟਰਸਾਈਕਲ ਤੇ ਚੱਲਦੇ ਆ, ਜੇ ਮੈਂ ਕਹਿੰਦੀ ਸੀ ਥੱਕ ਜਾਂਗੇ, ਮੇਰੇ ਤੋਂ ਨਹੀਂ ਜਾਇਆ ਜਾਣਾ। ਪਰ ਹੁਣ ਮੈਨੂੰ ਵੀ ਆਦਤ ਜੀ ਪੈ ਗਈ, ਚਲੋ ਐ ਹੁੰਦਾ ਵੀ ਹਨਾ ਥੋੜ੍ਹੇ ਜਿਹੇ ਟਾਈਮ ਵਾਸਤੇ ਛੁੱਟੀ ਆਉਂਦੇ ਨੇ ਵੀ ਚਲੋ ਕੋਈ ਨਾ ਹਨਾ ਚੱਲਦੇ ਆ। ਹੁਣ ਬੱਚੇ ਦੋਨੇ ਉਦਾਸ ਹੋਏ ਬੈਠੇ ਨੇ। ਆਹ ਦੇਖ ਲਓ, ਇੱਕ ਆਹ ਬੈਠਾ ਕੁਰਸੀ ਤੇ, ਇੱਕ ਉਹ ਅੰਦਰ ਬੈੱਡ ਤੇ ਬੈਠਾ। ਹੁਣ ਦੱਸੋ ਮੈਂ ਇਹਨਾਂ ਨੂੰ ਕਿੱਥੇ ਲੈ ਕੇ ਜਾਵਾਂ ਘੁਮਾਉਣ ਵਾਸਤੇ? ਮੇਰੇ ਕੋਲ ਤਾਂ ਬਈ ਸਕੂਟਰੀ ਆ ਇਕੱਲੀ, ਹੁਣ ਮੈਂ ਤਾਂ ਇੱਥੇ ਤੱਕ ਹੀ ਜਾ ਸਕਦੀ ਹਾਂ ਮਸਤੂਆਣਾ ਸਾਹਿਬ ਤੱਕ।
ਹਾਂ, ਮਾਸਟਰ ਦਾ
ਉਦੋਂ ਵੱਧ ਨਾ ਮੇਰੇ ਤੋਂ ਸਕੂਟਰੀ ਚੱਲੇ ਤੇ ਨਾ ਮੈਂ ਜਾ ਸਕਦੀ ਹਾਂ। ਤੇ ਬਾਕੀ ਚਲੋ ਠੀਕ ਆ, ਦੇਖਦੇ ਆ ਬੱਚੇ ਕੀ ਕਹਿੰਦੇ ਨੇ, ਫਿਰ ਆਪਾਂ ਕਰਦੇ ਆ ਬਲੌਗ ਕੰਟੀਨਿਊ। ਮੰਮੀ ਬਣਾ ਰਹੀ ਆ ਮੱਛੀਆਂ ਦਾ ਖਾਣਾ ਤੇ ਬਾਕੀ ਆਪਣਾ ਦਲੀਆ ਵੀ ਬਣਾਇਆ ਪਿਆ ਤੇ ਹੁਣ ਉਹ ਆਪਾਂ ਪਾ ਕੇ ਆਵਾਂਗੇ ਮੱਛੀਆਂ ਨੂੰ। ਤੇ ਬਾਲ 99 ਵਾਲਿਆਂ ਦੀ ਸੇਲ ਚੋਂ 100 ਰੁਪਏ ਦੀ। ਬੱਚੇ ਵਿਚਾਰੇ ਮੇਰੇ ਖੁਸ਼ ਹੋ ਗਏ, ਖੁਸ਼ ਹੋ ਗਏ। ਹੁਣ ਧੁੱਪ ਉੱਡਣ ਲੱਗ ਗਏ ਵਿਚਾਰੇ, ਕਰਨ ਕੀ। ਚਲੋ ਕੋਈ ਨਾ, ਸਬਰ ਦਾ ਫਲ ਮਿੱਠਾ ਹੁੰਦਾ ਜੋਬਨ। ਡੈਡੀ ਆਉਣਗੇ ਕੋਈ ਨਾ, ਜਲਦੀ ਬੁਲਾਵਾਂਗੇ ਡੈਡੀ ਨੂੰ। ਫਿਰ ਡੈਡੀ ਉਰੇ ਕਰਨਗੇ ਵੀ ਕੀ ਆ ਕਿ ਕੰਮ ਤਾਂ ਉਰੇ ਹੈ ਨਹੀਂ ਕੋਈ, ਪੈਸੇ ਦਿੰਦਾ ਨਹੀਂ ਇੱਥੇ। ਹੁਣ ਉੱਥੇ ਆਏ ਆਪਣਾ ਜੇ ਗਏ ਹੋਏ ਨੇ, ਆਪਣਾ ਖਰਚਾ ਤਾਂ ਚੱਲੀ ਜਾਂਦਾ, ਤੁਹਾਡੀਆਂ ਫੀਸਾਂ ਭਰੀ ਜਾਂਦੀਆਂ ਨੇ। ਇੱਥੇ ਕੀ ਕਰਨਗੇ ਆ ਕੇ?
ਢੰਗ ਨਾਲ ਮਾਰਨਾ, ਉਧਰ ਨਾ ਮਾਰੀ ਪਲਾਟ ਤੇ।
ਮਸਤੂਆਣਾ ਸਾਹਿਬ ਕਿਹਾ ਸੀ ਇਹਨਾਂ ਨੂੰ ਜਾਣ ਨੂੰ, ਬੱਚੇ ਮੰਨੇ ਨਹੀਂ ਹੈਗੇ। ਹੁਣ ਇਹਨਾਂ ਨੂੰ ਮੈਂ 100 ਰੁਪਏ ਦੀ ਬੋਲ ਲਿਆਤੀ 99 ਵਾਲੇ ਦੇ। ਜੋਬਨ ਸਮਾਨ ਇੰਨਾ ਵਧੀਆ ਆਇਆ ਪਿਆ ਸਾਰਾ, ਹੁਣ ਸਾਰਾ
ਬਹੁਤ ਵਧੀਆ ਹੈ।
ਹਵਾ ਘੱਟ ਹੈ ਇਹ ਚ।
ਸਮਾਨ ਹਵਾ ਉਹਨਾਂ ਨੇ ਭਰ ਕੇ ਦਿੱਤੀ ਆ।
ਨਹੀਂ, ਨਰਮ ਜੀ ਠੀਕ ਹੈ।
ਖੇਡ ਲਓ ਖੇਡ ਲਓ, ਜ਼ਿਆਦਾ ਟਾਈਟ ਫਿਰ ਭੰਨ ਦੋਗੇ।
ਜਾ ਹੁਣ ਉਧਰ।
ਖੇਡਣ ਲੱਗ ਗਏ ਵਿਚਾਰੇ, ਧੁੱਪੇ ਲੱਗ ਗਏ ਬੋਲੇ ਖੇਡਣ।
ਉਧਰ ਜਾ।
ਵੀ ਗਈਆਂ ਸੀਗੀਆਂ ਸੀ 99 ਵਾਲਿਆਂ ਦੀ ਸੇਲ ਚੋਂ, ਸਮਾਨ ਇੰਨਾ ਸੋਹਣਾ ਸੀ, ਦੇਖ ਕੇ ਆਇਆ। ਹੁਣ ਮੰਮੀ ਡੱਬੇ ਇੰਨੇ ਸੋਹਣੇ ਸੀ ਰਸੋਈ ਵਾਲੇ।
ਬਸ ਕਰ ਜਾ, ਪਹਿਲਾਂ ਉਹੀ ਟੱਪ ਵਾਲੀ ਵਰਤ ਲੈ। ਹਾਂ,
ਮੰਮੀ ਕਹਿੰਦੀ ਬੱਸ ਕਰ ਜਾ। ਏ ਏ ਹੌਲੀ ਧਿਆਨ ਨਾਲ ਡਿੱਗ ਨਾ ਜਾਵੇ ਬੱਚੇ, ਹੁਣ ਮੂੰਹ ਫੁੱਟ ਜਾਣਾ ਸੀ ਅੱਗੇ, ਸਲਿੱਪ ਕਰ ਗਈ ਸੀ ਚੱਪਲ।
ਹੌਲੀ ਪੁੱਤ।
ਹੌਲੀ ਹੌਲੀ ਧਿਆਨ ਨਾਲ ਖੇਡੋ। ਲਓ ਜੀ ਬੱਚੇ ਤਾਂ ਲਾ ਦੇ ਖੇਡ, ਬੱਚਿਆਂ ਦਾ ਮੂਡ ਠੀਕ ਹੋ ਜਾਊਗਾ ਫੁੱਟਬਾਲ ਖੇਡ ਕੇ।
ਆ ਹੋ ਗਿਆ ਚਾਰਜ।
ਦੇਖ ਲਓ ਹੋ ਗਿਆ ਹੋਊਗਾ। ਚਲੋ ਹੁਣ ਥੋੜਾ ਜਿਹਾ ਟਾਈਮ ਰੈਸਟ ਕਰਦੇ ਆ, ਫਿਰ ਮੰਮੀ ਤੋਂ ਨਾ ਸਿਰ ਤੇ ਤੇਲ ਲਵਾਉਂਗੀ, ਸਿਰ ਸੁਰ ਬਾਹਾਂਗੇ। ਦੇਖੋ ਵਾਲ ਕਿੱਦਾਂ ਹੋਏ ਪਏ ਆ। ਖੋਲਦੇ ਆ ਇਹਨਾਂ ਨੂੰ, ਸੁਕਾਉਂਦੇ ਆ ਥੋੜੇ ਜਿਹੇ। ਉੱਪਰੋਂ ਉੱਪਰੋਂ ਤਾਂ ਸੁੱਕ ਗਏ ਆ, ਵਿੱਚੋਂ ਗਿੱਲੇ ਨੇ ਹਜੇ। ਆਹ ਦੇਖੋ ਇਦਾਂ ਦੇ ਵਾਲ ਨੇ ਮੇਰੇ, ਚੈੱਕ ਕਰ ਸਕਦੇ ਹੋ, ਘੁੰਗਰਾਲੇ ਵਾਲ ਨੇ ਸਾਰੇ।
ਤੈਨੂੰ ਕਿਹਨੇ ਕਿਹਾ ਜਾਣ ਨੂੰ?
ਕਿੱਧਰ ਆਨੇ?
ਬਾਜ਼ਾਰ ਜਾਂਦੇ ਆ।
ਮੈਂ ਵੀ।
ਕਿਉਂ?
ਉੱਨਾ।
ਤੂੰ ਆਏ ਲਿਬੜਾ ਹੈ, ਬਾਜ਼ਾਰ ਜਾਏਗਾ? ਆ ਦੇਖੀ ਉਹਦੀ ਪਜਾਮੀ ਦਾ ਹਾਲ ਦੇਖੀ, ਲੋਅਰ ਦਾ ਆਪਦੀ ਦਾ ਕਿਵੇਂ ਚਿੱਟੀ ਕਰੀ ਆ ਸਾਰੀ।
ਲੈ।
ਚੱਪਲਾਂ ਦੇਖ ਲਓ।
ਸਾਫ਼ ਕਰਨ ਲੱਗ ਗਿਆ। ਹਾਂ, ਅੱਡ ਅੱਡ ਦੀ ਚੱਪਲਾਂ ਪਾ ਕੇ।
ਚੱਪਲ ਦੇ ਲੱਤ ਪਰ ਆਰਡਰ ਦੀ ਨਾ ਪਾ।
ਇਹਦੇ ਨਾਲ ਦੀ ਪਾ, ਰੈੱਡ ਕ੍ਰੌਕਸ ਪਾ ਜਾਂ ਗ੍ਰੀਨ ਪਾ। ਆ ਪਈ ਐ ਕ੍ਰੌਕਸ, ਮੈਂ ਨੀ ਲੈ ਕੇ ਜਾਂਦੀ ਫਿਰ, ਚੱਕ।
ਨਾ ਚੱਲ ਬਾਹਰ ਆ।
ਮੈਂ ਤਾਂ ਆਹੀ ਪਾਉਣਾ।
ਰੈੱਡ ਪਾ ਲਾ, ਰੈੱਡ ਸੋਹਣੀ ਆ। ਉਹ ਕੱਢ ਦੇ ਗ੍ਰੀਨ, ਗ੍ਰੀਨ ਉਹ ਤੋੜਤੀ ਬੱਦਰੀ। ਚਾਲ।
ਬੱਦਰੀ ਹੋ ਗਈ ਇਹਦੀ ਬੱਦਰੀ।
ਆ ਪਾ।
ਬੱਦਰੀ ਬੱਦਰੀ ਕਰਦੀ ਹੈ ਇਹਦੀ, ਬੱਦਰੀ ਹੋ ਗਈ।
ਮੇਰੀ ਤਾਂ ਖੁੱਲਦਾ ਹੀ ਨੀ ਟੁੱਟੀ ਦੀ।
ਬਸ ਆਇਆ, ਟੁੱਟ ਗਈ ਹੁਣ ਤਾਂ।
ਹੋਰ ਕੀ ਲਿਆਉਣਾ ਬਾਜ਼ਾਰੋਂ?
ਬੱਦਰੀ ਹੋ ਗਈ ਇਹਦੀ, ਬੱਦਰੀ ਮਰ ਗਈ।
ਕੁਛ ਨਹੀਂ, ਬਸ ਇਹਦੀ ਟਾਈ ਲਿਆਵਾਂਗੇ ਕੱਲੀ।
ਬੇਇੱਜ਼ਤੀ ਹੋ ਗਈ ਇਹਦੀ। ਉੱਲਾ ਅੰਦਰੋਂ ਟੁੱਟ ਗਿਆ।
ਚਾਹ ਪਾਣੀ ਆਪਾਂ ਨੇ ਪੀ ਲਿਆ, ਬਾਜ਼ਾਰ ਚੱਲੇ ਆ। ਜੋਬਨ ਨੇ ਕੱਲ੍ਹ ਨੂੰ ਲਾ ਕੇ ਜਾਣੀ ਆ ਟਾਈ ਸਕੂਲਾਂ ਵਾਲਿਆਂ ਦੇ। ਦੇਖੀ ਦੁੱਧ ਆ ਪਿਆ ਇੱਥੇ ਜੱਗ।
ਤੇਰੀ ਟਾਈ ਕਿੱਧਰ ਆ ਓਏ?
ਜੋ ਵੀ ਨੇ ਸ਼ੇਕ ਬਣਾ ਕੇ ਪੀਤਾ ਤੇ ਅਸੀਂ ਚਾਹ ਪੀਤੀ ਆ।
ਤੇਰੀ ਟਾਈ ਓਏ।
ਸਕੂਲੋਂ ਦੀ ਟਾਈ ਲੈਣ ਚੱਲੇ ਆ।
ਚਾਹ ਤਾਂ ਨਹੀਂ ਪੀਣੀ ਆ ਰਾਤ ਨੂੰ।
ਨਾ, ਮੈਂ ਨਹੀਂ ਪੀਣੀ, ਤੁਹਾਡੇ ਜੋਗੀ ਹੈ ਚਾਹ।
ਮੇਰੇ ਵੀ ਟਾਈ ਲੈਣੀ ਆ।
ਤੈਨੂੰ ਨੀ ਟਾਈ ਲੱਗੀ ਹੋਈ, ਵੀਰੇ ਨੂੰ ਲੱਗੀ ਹੋਈ ਆ ਇਕੱਲੇ ਨੂੰ। ਹੁਣ ਇਹ ਨਿੱਕਾ ਜਿਹਾ ਵੀ ਸਾਡੇ ਨਾਲ ਚੱਲਿਆ, ਮੰਮੀ ਘਰੇ ਆ। ਚੱਲ ਵੀ ਫਾਟਕ ਖੁੱਲੇ ਪਏ ਨੇ, ਹੁਣ ਸਾਨੂੰ ਹੀ ਤੋਰਨਾ ਤੀ ਫਾਟਕਾਂ ਨੇ। ਲਓ ਜੀ, ਆਪਾਂ ਜੋਬਨ ਦੀ ਟਾਈ ਵੀ ਲੈ ਲਈ, ਸੌਕਸ ਲੈ ਲਏ ਦੋ ਜੋੜੇ, ਚੈੱਕ ਕਰ ਸਕਦੇ ਹੋ ਤੁਸੀਂ। ਸਾਡੇ ਕੋਲੇ ਕੈਸ਼ ਨਹੀਂ ਸੀ ਹੈਗਾ, ਅਸੀਂ ਦੁਕਾਨਾਂ ਤੋਂ ਕੈਸ਼ ਮੰਗਦੇ ਫਿਰਦੇ ਆ ਵੀ ਹਨਾ ਤੁਹਾਨੂੰ 1000 ਰੁਪਏ ਸੈਂਡ ਕਰ ਦੇਣਾ ਵੀ ਸਾਨੂੰ ਕੈਸ਼ ਦੇ ਦਿਓ, ਕੋਈ ਨਹੀਂ ਦਿੰਦਾ, ਕਿਉਂਕਿ ਅੱਜ ਸੰਡੇ ਆ, ਸਾਰੀ ਮਾਰਕੀਟ ਬੰਦ ਪਈ ਆ, ਕਿਸੇ ਕੋਲੇ ਵੀ ਕੈਸ਼ ਹੈ ਨਹੀਂਗਾ।
ਕਮਾਈ ਅੱਜ ਹੋਈ ਨਹੀਂ ਨਾ।
ਚਲੋ ਜੀ, ਚੱਲਦੇ ਆ ਹੁਣ ਆਪਾਂ ਘਰੇ ਆ। ਸਾਡੇ ਸਿੰਗਲ ਫਾਟਕ ਨੇ, ਦੇਖੋ ਹੁਣ ਖੁੱਲੇ ਪਏ ਨੇ। ਅਸੀਂ ਸਕੂਟਰੀ ਉੱਧਰ ਖੜਾ ਕੇ ਆਏ ਸੀ, ਜਦੋਂ ਅਸੀਂ ਆ ਰਹੇ ਸੀ ਉਦੋਂ ਬੰਦ ਪਏ ਸੀ, ਹੁਣ ਅਸੀਂ ਸਕੂਟਰੀ ਉੱਧਰ ਖੜਾਤੀ, ਹੁਣ ਖੁੱਲੇ ਪਏ ਨੇ।
ਇਹ ਮੈਂ ਸਟੇਸ਼ਨ ਚੱਲਣ ਵਾਲਾ ਮੰਮੀ।
ਤੁਹਾਨੂੰ ਧੂਰੀ ਦਾ ਸਟੇਸ਼ਨ ਵੀ ਦਿਖਾ ਦਿੰਦੇ ਆ ਬਈ, ਬਹੁਤ ਵੱਡਾ ਸਟੇਸ਼ਨ ਆਪਣੇ ਧੂਰੀ ਦਾ, ਚੈੱਕ ਕਰ ਸਕਦੇ ਹੋ।
ਟ੍ਰੇਨ ਚੱਲਣ ਵਾਲੀ ਆ।
ਇੱਧਰ ਵੀ ਦਿਖਾ ਦੋ ਮੰਮਾ।
ਦੇਖੋ ਟ੍ਰੇਨਾਂ ਖੜੀਆਂ ਨੇ ਉੱਪਰ।
ਟ੍ਰੇਨ ਚੱਲਣ ਵਾਲੀ ਆ
ਧਿਆਨ ਨਾਲ।
ਟ੍ਰੇਨ ਚੱਲਣ ਵਾਲੀ ਆ।
ਲਓ ਜੀ, ਆਪਾਂ ਤਾਂ ਫਾਟਕ ਪਾਰ ਕਰ ਲਏ, ਹੁਣ ਚੱਲਦੇ ਆ ਘਰੇ। ਜੋਬਨ, ਦਾਲ ਸਬਜ਼ੀ ਕੀ ਲਈਏ?
ਹਾਏ,
ਅੱਜ ਕੁਛ ਨਹੀਂ ਬਣਾਉਂਦੇ, ਸਾਡੇ ਆਲੂ ਮਟਰ ਪਏ ਨੇ। ਆ ਇਹਨਾਂ ਨੂੰ ਪਤਾ ਨਹੀਂ ਕੀ ਕਹਿੰਦੇ ਨੇ। ਜੋਬਨ, ਆਹ ਕੀ ਚੀਜ਼ ਆ?
ਓਏ ਉਹੀ ਉਹ ਜਿਹੜੀ ਮੱਲਾ ਲਿਆਂਦੀ ਨਾ ਖਵਾਏ।
ਮੈਂ ਤਾਂ ਕੀ ਲਿਆਇਆ?
ਲਾਬੂਬੂ।
ਲਾਬੂਬੂ ਲਿਆਇਆ ਸ਼ੋਮੂ।
ਸ਼ਹਿਰ ਚ ਲਾਬੂਬੂ ਆ ਗਈ ਹੁਣ।
ਆਪਣੇ ਸ਼ਹਿਰ 'ਚ ਲਾਬੂਬੂ ਆ ਗਈ ਬਈ, ਚੈੱਕ ਕਰੋ ਸਾਰੇ ਜਾਣੇ ਸ਼ੋਮੂ ਦੀ ਲਾਬੂਬੂ। ਸ਼ੋਮੂ ਦੀ ਖੁਸ਼ੀ ਚੈੱਕ ਕਰੋ, ਪਿੰਕ ਕਲਰ ਦੀ ਉਹ ਵੀ।
ਪਿੰਕ ਕਲਰ ਦੀ।
ਉਹ ਨਾ ਤੋੜਦਾ ਤਾਂ ਨਹੀਂ ਉਹ।
ਹਾਂ। ਨਹੀਂ, ਜੋ ਨਹੀਂ ਤੋੜੀ।
ਵੀਰਾ ਮੈਂ ਤੋੜਦਾ ਨਹੀਂ। ਲਓ ਜੀ, ਆਪਣਾ ਬਾਜ਼ਾਰ ਚੈੱਕ ਕਰੋ।
ਮੈਂ ਨਹੀਂ ਤੋੜਦਾ।
ਅੱਜ ਸੰਡੇ ਆ, ਬਾਜ਼ਾਰ 'ਚ ਇੰਨੀ ਰੌਣਕ ਹੈ ਨਹੀਂ, ਕੱਲੀ ਛਠ ਪੂਜਾ ਦੀ ਰੌਣਕ ਆ। ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ, ਆਹ ਦੁਕਾਨਾਂ ਲੱਗੀਆਂ ਹੋਈਆਂ ਨੇ।
ਛਠ ਪੂਜਾ ਹੀ ਹੁੰਦੀ ਹੈ ਜੋਬਨ?
ਯਾ।
ਫਿਰ ਤਾਂ ਮੈਂ ਸਹੀ ਕਿਹਾ, ਮੈਂ ਕਿਤੇ ਮੈਂ ਗਲਤ ਕਹਿਤਾ ਹੋਵੇ। ਸਾਰਾ ਬਾਜ਼ਾਰ ਬੰਦ ਪਿਆ ਅੱਜ। ਸੋਹਮ ਦੀ ਕਾਪੀ ਨਹੀਂ ਮਿਲੀ, ਪੰਜਾਬੀ ਦੀ ਕਾਪੀ ਲੈ ਕੇ ਆਉਣੀ ਸੀ, ਸਾਰੀਆਂ ਦੁਕਾਨਾਂ ਬੰਦ ਪਈਆਂ ਨੇ। ਸਾਡੀ ਸਕੂਟਰੀ 'ਚ ਤੇਲ ਨਹੀਂ ਹੈਗਾ, ਚੈੱਕ ਕਰ ਸਕਦੇ ਹੋ, ਖਤਮ ਹੋਇਆ ਪਿਆ।
ਦੂਜਾ ਗੇੜਾ ਹੁਣ ਉਧਰ ਨੂੰ ਜਾ ਰਹੇ ਸੀ ਹੁਣ।
ਹਾਂ, ਹੁਣ ਅਸੀਂ ਪੰਪ ਤੱਕ ਪਹੁੰਚ ਜਾਈਏ, ਟੈਨਸ਼ਨ ਹੋਈ ਪਈ ਹੈ ਕਿਤੇ ਰੋੜ ਕੇ ਨਾ ਲੈ ਕੇ ਜਾਣੀ ਪੈ ਜੇ ਜੋ।
ਆ ਸੀਗਾ ਮੰਮਾ ਪੰਪ।
ਲਓ ਜੀ ਗਾਇਸ, ਚਾਹ ਪੀ ਲਓ। ਮੰਮੀ ਨੇ ਚਾਹ ਹੀ ਨਹੀਂ ਪੀਤੀ।
ਮੈਨੂੰ ਵੀ ਲਿਆ ਦੇ।
ਆਹ ਦੇਖ, ਆਹ ਫੜੋ, ਚਾਹ ਪੀਣ ਵਾਲੀ ਹੈ, ਪਹਿਲਾਂ ਚਾਹ ਪੀ ਲਓ, ਮਿਸਤਰੀ ਦਾ ਕੰਮ ਬਾਅਦ ਚ ਕਰਿਓ।
ਲਾਬੂਬੂ ਲਾਬੂਬੂ ਲਾਬੂਬੂ। ਮੰਮੀ, ਲਾਬੂਬੂ ਦਿਖਾ ਦੋ।
ਦਿਖਾ ਦਿਓ ਲੱਬੂਬੂ। ਆ ਸ਼ੋਮੂ ਦਾ ਲੱਬੂਬੂ ਚੈੱਕ ਕਰ ਲਓ, ਮੈਨੂੰ ਤਾਂ ਇਹਦਾ ਨਾਂ ਵੀ ਨਹੀਂ ਲੈਣਾ ਉਹਦਾ, ਕਿਹੋ ਜਿਹੀਆਂ ਚੀਜ਼ਾਂ ਚੱਲ ਪਈਆਂ।
ਆ ਦੇਖੋ।
ਇਹਨੂੰ ਮੰਮੀ ਉੱਥੇ ਦਿਸ ਗਿਆ, ਇਹਨੂੰ ਕਾਪੀ ਲੈਣ ਲੱਗੇ ਸੀ ਦੁਕਾਨ ਤੋਂ, ਇਹਨੂੰ ਇਹ ਦਿਸ ਗਿਆ ਕਾਪੀ ਦੀ, ਇਹਨੂੰ ਕੋਈ ਟੈਨਸ਼ਨ ਨਹੀਂ।
ਹਾਂ।
ਕਾਪੀ ਲੈਣੀ ਸੀ ਇਹਦੀ ਪੰਜਾਬੀ ਦੀ, ਇਹਨੂੰ ਇਹ ਦਿਸ ਗਿਆ ਡੱਬੇ ਤੇ ਛਾਪਿਆ ਹੋਇਆ, ਡੱਬੇ ਦੇ ਵਿੱਚੋਂ ਕੱਢ ਕੇ ਦਿੱਤਾ ਨਾਲੇ ਭਾਈ ਨੇ।
ਅੱਛਾ। ਲਾ।
ਮੰਮੀ, ਮੰਮੀ, EVS
ਹਾਂ।
ਦੋ ਇੱਟਾਂ ਕੋਠੇ ਤੋਂ ਲਿਆ ਦੇ ਸਾਲ ਤੇ।
EVS book ਨਿਊ ਲੈ ਦਿਆ ਮੈਂ।
ਠੀਕ ਆ।
EVS book ਕੱਲ ਲੈ ਕਰਾਇਆ।
ਕੱਲ ਨੂੰ ਲੈ ਕੇ ਆਉਂਗੇ, ਅੱਜ ਸੰਡੇ ਕਰਕੇ ਸਾਰਾ ਬਾਜ਼ਾਰ ਬੰਦ ਪਿਆ ਸੀ।
ਇਹ ਰਹਿਣ ਤੋਂ ਰੁਕ ਦੋ ਹਜੇ, ਰਹਿਣ ਦੇ ਬਾਲ ਨੂੰ।
ਗਾਇਸ, ਗਾਇਸ, ਮੇਰੀ ਲਬੂਬੂ ਹੱਸਦੀ ਆ।
ਕਿ ਸਾਰੇ ਜਾਣੇ ਦੱਸਿਓ ਸੋਹਣੀ ਆ
ਸਾਰਿਆਂ ਨੇ ਦੱਸਿਓ ਪਿੰਕ ਕਲਰ ਦੀ ਆ।
ਕਿ ਸੋਹਣੀ ਆ?
ਸੋਹਣੀ ਆ ਕਿ ਕੀ ਕਹਿੰਦੇ ਨੇ ਇਹਨੂੰ?
ਸੋਹਣੀ ਆ। ਲਬੂਬੂ।
ਲੈ ਬੱਬੂ।
ਲਬੂਬੂ ਕਹਿੰਦੇ ਨੇ।
ਚਲੋ।
ਕਿਹੋ ਜਿਹੀਆਂ ਚੀਜ਼ਾਂ ਚੱਲ ਪਿਆ ਨਾ। ਮੰਮੀ ਨੇ ਚਾਹ ਨਹੀਂ ਪੀਤੀ, ਆ ਕੇ ਮੈਂ ਗਰਮ ਕਰਕੇ ਦਿੱਤੀ ਆ, ਫਿਰ ਘੁੱਟ ਦੋ ਮੈਂ ਲੈ ਲਿਆ, ਮੇਰੀਆਂ ਵੀ ਲਾਲਾਂ ਗਿਰ ਗਈਆਂ ਚਾਹ ਦੇਖ ਕੇ। ਮੇਰੇ ਕੱਲ ਗੱਗੀ ਤੋਂ ਇੰਨੀਆਂ ਗਾਲਾਂ ਪੀਂਦੇ, ਕਹਿੰਦਾ ਚਾਹ ਬੰਦ ਕਰ ਦੇ, ਬੰਦ ਕਰ ਦੇ। ਮੈਂ ਕਿਹਾ ਚਲੋ ਥੋੜੀ ਥੋੜੀ ਬੰਦ ਕਰ ਦਾਂਗੇ ਹੌਲੀ ਹੌਲੀ ਹੁਣ।
ਚਾਹ ਪੀਣੀ ਆ ਆਪਾਂ, ਚਾਹ ਹੀ ਪੀਂਦੇ ਆ।
ਲਓ ਜੀ, ਆਹ ਡੱਕੇ ਮੰਮੀ ਨੇ ਇੱਧਰ ਕਰਤੇ, ਇੱਥੇ ਆਪਾਂ ਹੁਣ ਸੈਲਫ ਪਾਉਣੀ ਆ। ਤੁਹਾਨੂੰ ਕੱਲ ਦੱਸਿਆ ਸੀ ਵੀ ਆਪਾਂ ਸੈਲਫ ਪਾਉਣੀ ਆ ਉਰੇ ਕਿਚਨ ਤੇ, ਜਿਹੜੇ ਬਾਹਰਲੇ ਭਾਂਡੇ ਨੇ ਜਿਵੇਂ ਪਤੀਲਾ ਹੋ ਗਿਆ ਹਨਾ, ਉਹ ਫਿਰ ਜਦੋਂ ਅੰਦਰ ਲੈ ਕੇ ਗਿਆ ਉਹਨੂੰ ਸਾਰੀ ਸੈਲਫ, ਮੰਮੀ ਸਾਰੀ ਸੈਲਫ ਕਾਲੀ ਕਰਤੀ ਪਤੀਲੇ ਨੇ ਹਨਾ, ਉਹਨੂੰ ਅੰਦਰ ਹੀ ਨਹੀਂ ਲੈ ਕੇ ਜਾਇਆ ਕਰਦੇ, ਆਪਾਂ ਬਾਹਰ ਹੀ ਮਾਂਜ ਦਿਆ ਕਰਾਂਗੇ, ਮਾਂਜ ਕੇ ਇੱਥੇ ਮੁੱਦੇ ਮਾਰ ਦਿਆ ਕਰਾਂਗੇ।
ਬਿਜਲੀ ਫਿਟਿੰਗ ਕਰਨੀ ਆ ਜੇ।
ਆਪਾਂ ਹੁਣ ਸੈਲਫ ਪਾਉਣ ਲੱਗਿਆ, ਤੁਹਾਨੂੰ ਦਿਖਾਵਾਂਗੇ ਪ੍ਰੋਸੈਸ ਸਾਰਾ, ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਹੁਣ ਅਸੀਂ ਸੱਸ ਨੂੰਹਾਂ ਚਾਹ ਪੀ ਲਈਏ ਪਹਿਲਾਂ, ਕਾਇਮ ਹੋ ਜਾਈਏ, ਮਿਸਤਰੀ ਨੂੰ ਕਾਇਮ ਕਰ ਦਈਏ ਫਿਰ।
ਆ ਮਿਸਤਰੀ ਦੇ ਤਾਂ ਹਜੇ ਪਲਾਸਟਰ ਕਰਾਉਣਾ ਹੈ, ਜਾਣਾ ਹੈ।
ਮਿਸਤਰੀ ਦੇ ਕੰਮ ਦੇਖੇ ਦੀ ਕੱਲ,
ਡਾਕਟਰ ਬੋਲੂ, ਕਹੂਗਾ ਫੇਰ ਚੱਕ ਲੈ, ਮੈਂ ਦਰਦ ਹੁੰਦਾ ਨਾ ਉਂਗਲਾਂ 'ਚ।
ਬਿਜਲੀ ਵਾਲੇ ਬਿਜਲੀ ਦਾ ਕੰਮ ਕਰਿਆ ਦੀ ਕੱਲ ਮਿਸਤਰੀ ਨੇ, ਉਹ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ ਬਿਜਲੀ ਦਾ ਕੰਮ।
ਆ ਫੁੱਲ ਆ ਗਿਆ।
ਪਰ ਅੱਜ ਇੱਕ ਬੱਲਬ ਹੋਰ ਟੰਗਣਾ ਆਪਾਂ ਨੇ,
ਹਾਂ, ਫਿਰ ਸਾਰੇ ਹੀ ਦੱਸ ਦਿਓ ਕਹ।
ਉਹ ਵੀ ਦਿਖਾਵਾਂਗੇ ਤੁਹਾਨੂੰ ਸਾਰਾ, ਉਹ ਵੀ ਦੱਸਿਓ ਫਿਰ, ਠੀਕ ਆ। ਲਓ ਜੀ, ਆਪਣੀ ਰਸੋਈ ਦਾ ਕੰਮ ਹੋ ਗਿਆ ਸ਼ੁਰੂ, ਤੁਹਾਨੂੰ ਦਿਖਾਵਾਂਗੇ final look.
Mummy,
Final look mummy,
ਹੂੰ।
ਮੰਮੀ, ਮੰਮੀ,
ਮੈਂ ਕਿਹਾ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ।
ਚਲੋ।
ਮੈਂ ਚੱਕ
ਮੰਮੀ, ਮੰਮੀ, ਮੇਰੇ ਪੈਰ ਦਾ ਹਾਲ ਚੈੱਕ ਕਰੋ।
ਬਸ ਬਸ, ਇੱਥੇ ਰੱਖ।
ਮੈਂ ਕੀ
ਮੇਰੇ ਪੈਰ।
ਚਲੋ ਉਧਰ ਛੱਡੀ।
ਜਾ।
ਚੱਪਲਾਂ ਪਾਓ ਬਈ, ਮੈਂ ਕੀ ਹਾਲ ਚੈੱਕ ਕਰਾਂ ਪੈਰਾਂ ਦਾ, ਚੱਪਲਾਂ ਪਾਓ ਪੈਰਾਂ 'ਚ।
ਮੇਰੀਆਂ ਉਂਗਲਾਂ ਭੰਨੀਆਂ ਹੀ।
ਤਿੰਨ ਤਿੰਨ ਲੱਗਣਗੀਆਂ ਮੰਮੀ, ਤਿੰਨ ਤਿੰਨ ਲੱਗਣਗੀਆਂ।
ਉਹ ਸਟੈਂਡ ਜਿਹਾ ਪਰਾਂ ਕਰੋ ਓਏ, ਤੁਹਾਨੂੰ ਕਰੀ ਜਾਂਦਾ।
ਆ ਲੈ ਗਏ ਕੰਡਾ ਉਹ।
ਕੀ?
ਆ ਟੁਕੜੀ ਜਿਹੀ ਇਹਦੇ ਨਾਲ ਵੀ ਇੱਥੇ ਪਈ ਹੈ।
ਆਹ ਦੇ ਪਈਆਂ ਇੱਧਰ ਖੁੰਝੇ 'ਚ।
ਇਹ ਨਹੀਂ, ਇਹ ਤਾਂ ਸਾਫ ਦਾ ਇਹਦੇ ਨਾਲ ਵੀ ਲਿਆ ਦੇ।
ਆ ਲਓ।
ਕਈ ਵਾਰ
ਲਓ ਜੀ, ਮਿਸਤਰੀ ਕੰਮ ਪੂਰਾ ਵਧੀਆ ਕਰਦਾ। ਟਾਈਲਾਂ ਲੱਗ ਰਹੀਆਂ ਨੇ ਹੁਣ ਆਪਣੇ। ਮੰਮੀ, ਟਾਈਲਾਂ, ਇਹ ਟਾਈਲਾਂ ਆਪਣੇ ਕੋਲੇ ਪਈਆਂ ਸੀ।
ਬਾਪੂ ਨੇ ਸਾਡੇ ਪਾਤਾ ਤੀ ਤੁਹਾਡੇ ਨੇ।
ਕੋਠੇ ਤੇ ਪਈਆਂ ਤੀ ਇਹ ਟਾਈਲਾਂ ਸਾਡੇ ਕੋਲੇ। ਹੁਣ ਇਹ ਅਸੀਂ ਥੱਲੇ ਨਾ ਕਿਚਨ ਬਣਾ ਰਹੇ ਹਾਂ ਔਰ ਸੈਲਫ ਬਣਾ ਰਹੇ ਹਾਂ ਕਿਚਨ ਦੀ ਭਾਂਡੇ ਰੱਖਣ ਵਾਸਤੇ।
ਮੈਂ ਕਹਿੰਦੀ ਇੱਕ ਇੱਕ ਹੋਰ ਨਾ ਲਾਈ।
ਲਾ ਦੋ, ਮੈਂ ਇੱਟਾਂ ਲੈ ਆਉਣੀ ਆ, ਚੋਰੀ ਜਗ੍ਹਾ ਕਰ ਲੈਣੇ ਆਂਡੀਆਂ ਗਵਾਂਡੀਆਂ ਦੀਆਂ। ਹੈ ਲਿਆਵਾਂ?
ਹਾਂ, ਚੋਰੀ ਕੀ ਕਰਾਂਗੇ?
ਮੈਂ ਕਹਿੰਦਾ ਉਰੇ ਹੋਰ ਲਾ ਲਓ, ਇੱਕ ਹੋਰ ਲੱਗ ਜੂ ਟਾਇਲ ਜੀ ਉਹ।
ਲੱਗੂਗੀ ਉਹ ਧਰਾਂਗੇ ਪਰਲੀ ਸਾਈਡ। ਮੰਮੀ ਦੇਖਿਓ ਧਰ ਕੇ, ਫਿਰ ਇੱਕ ਇੱਕ ਹੋਰ ਲਿਆਵਾਂਗੇ। ਨਹੀਂ, ਧਰ ਕੇ ਦੇਖਿਓ ਇੱਕ ਵਾਰੀ।
ਫੇਰ 3 ਤੇ 3 6 ਹੋਣਗੇ।
ਲੈ ਆਉਂ ਮੈਂ, ਤੁਸੀਂ ਧਰ ਕੇ ਤਾਂ ਦੇਖੋ ਉਹ ਵਾਲੀ ਟਾਇਲ।
ਮੈਂ ਕਹਿੰਦੀ ਨੀਵੀਂ ਠੀਕ ਆ, ਉੱਚੀ ਨਾ ਹਨਾ।
ਨਹੀਂ ਵੀ ਠੀਕ ਆ, ਬੈਠ ਕੇ ਵੀ ਚੀਜ਼ ਚੱਕ ਸਕਦੇ ਆ।
ਹਾਂ, ਉੱਚੀ ਨਾ। ਬਾਪੂ ਨੇ ਤਾਂ ਸਾਡੇ ਤੇਰੇ ਨੇ ਪਾਤਾ ਦੀ ਵਧੀਆ, ਉਹਦਾ ਪਾਇਆ ਸਾਡੇ ਤਾਂ ਦੇਖਣਾ।
ਚੋਣ ਲੱਗ ਗਿਆ।
ਚੋਣ ਲੱਗ ਗਿਆ। ਹੁਣ ਤਾਂ ਲੋਕਾਂ ਦੇ ਸੈੱਟ ਪਾਉਂਦਾ ਉਹ, ਲੋਕਾਂ ਨੂੰ ਦਿੰਦਾ ਪੈਸੇ।
ਕੱਢਣਾ ਨਾ।
ਹੁਣ ਦੇਖਾਂਗੇ ਕਿੰਨਾ ਕੁ ਜੜੂ। ਕਹਿੰਦਾ ਤਾਂ ਹੈਗਾ ਵੀ ਰਾਣੀ ਨੂੰ ਦਿੰਦਾ ਸੀ ਪੈਸੇ। ਹੁਣ ਤਾਂ 3 ਮਹੀਨੇ ਹੋ ਗਏ, ਹੁਣ ਦੇਖ ਲਾਂਗੇ ਕਿੰਨਾ ਕੁ ਜੋੜਦਾ।
ਉਹ ਬਣ ਗਈ, ਉਹ ਬਣ ਗਈ। ਸੈਲਫ ਚੈੱਕ ਕਰੋ ਤੁਸੀਂ ਆਪਣੀ। ਬਣ ਗਈ, ਬਣ ਗਈ। ਮੰਮੀ ਥੋੜੀ ਜਿਹੀ ਇੱਧਰ ਲਾ ਦਿਓ ਆਹ ਡੀਟੀ ਜੀ, ਆਹ ਬਰਾਬਰ ਹੋ ਜੂ ਇੱਧਰੋਂ। ਦੇਖੋ ਬਈ, ਆਪਣੇ ਕੋਲੇ ਸੈਲਫ ਪਈ ਸੀ, ਟੁਕੜੀਆਂ ਪਈਆਂ ਸੀ, ਕਿਚਨ ਵਾਲੀਆਂ ਬਚੀਆਂ ਹੋਈਆਂ ਨੇ ਆਪਣੀਆਂ ਪਹਿਲਾਂ ਦੀਆਂ। ਇਹ ਤਿੰਨ ਚਾਰ ਪੀਸ ਪਏ ਸੀ ਆਪਣੇ ਕੋਲੇ, ਹੁਣ ਦੋ ਆਪਾਂ ਇੱਥੇ ਧਰ ਕੇ ਨਾ ਕੰਮ ਚਲਾ ਲਾਂਗੇ ਕਿਚਨ ਦਾ। ਅੰਦਰੋਂ ਭੱਜ ਦੌੜ ਅੱਧੀ ਘਟ ਜੂਗੀ ਸਾਡੀ। ਇੱਧਰ ਲਾਓ।
ਆਹ ਤਾਂ ਠੀਕ ਹੈ। ਨਹੀਂ ਤਾਂ ਹੌਲੀ ਹੋ ਗਈ, ਹੌਲੀ ਲਿਆਈਏ।
ਕੀ ਥੋੜੀ ਲਿਆਵਾਂਗੇ,
ਪਈ ਤੀ ਇੱਧਰ।
ਉਧਰ ਤਾਂ ਬਹੁਤ ਕੁਝ ਪਿਆ। ਮਾਲਕ ਜੀ ਚੱਕਣ ਦੇਣਗੇ ਫੇਰ।
ਉਧਰ ਤਾਂ ਆਇਆ ਤਾਂ ਹੁਣ ਬਾਪੂ ਉੱਧਰ ਹੀ ਆ।
ਮਾਲਕ ਸਾਹਿਬ ਤੁਹਾਨੂੰ ਚੱਕਣ ਦੇਣਗੇ ਫੇਰ ਹੀ। ਆ ਲਓ ਜੀ, ਆ ਬੱਲਬ ਲਿਆ ਤਾਂ ਮਿਸਤਰੀ ਸਾਹਿਬ ਨੂੰ, ਤੇ ਆ ਤਾਰ ਲਿਆਤੀ, ਹੋਲਡਰ ਵਿੱਚ ਪਲੱਗ ਪਵਾ ਕੇ ਮਿਸਤਰੀ ਨੂੰ ਕੰਮ ਪੂਰਾ ਕਰਕੇ ਦੇਤਾ।
ਕੱਲਾ ਮਾਲਕ ਨਹੀਂ ਹੈਗਾ ਹੁਣ, ਮਾਲਕ ਤਾਂ ਹੈਗਾ।
ਆਪਾਂ ਆਹ ਬੱਲਬ ਲਾਵਾਂਗੇ ਇੱਥੇ, ਹੁਣ ਟੰਗਾਵਾਂਗੇ ਮਿਸਤਰੀ ਤੋਂ। ਮਿਸਤਰੀ ਜੀ ਬੋਰਡ ਇੱਥੇ ਲਿਆਓ ਹੁਣ।
ਹੈਂ, ਨਹੀਂ ਪਹਿਲਾਂ ਉੱਤੇ ਹੁਣ ਕਿਵੇਂ ਕਰੀਏ ਨਾ?
ਆ ਚੱਕੋ ਬੱਲਬ। ਕਿਹਨੂੰ
ਬਾਲ ਬਣਾ ਉੱਥੇ ਟੰਗਣਾ। ਉਧਰ ਹੈਗਾ ਮੁੰਡਾ।
ਆ ਤਾਰ ਤੀ ਟੰਗਣਾ ਮੰਮੀ, ਆਹੀ ਤਾਰ ਤੀ।
ਆਹੋ, ਉਹ ਤੇ ਟੰਗ ਦਾਂਗੇ।
ਕਿਹੜੀ ਤੇ?
ਉਹ ਤੇ ਇਹ ਤੇ ਨਹੀਂ
ਉੱਥੇ ਨਹੀਂ, ਮੈਂ ਤਾਂ ਉਰੇ ਹੀ ਚਾਹੀਦਾ ਮੈਨੂੰ, ਚੁੱਲ੍ਹੇ ਦੇ ਉੱਪਰ ਬੱਲਬ ਚਾਹੀਦਾ। ਉੱਥੇ ਦਾ ਕੀ ਫਾਇਦਾ ਆਪਾਂ ਨੂੰ।
ਐਸੇ ਰੱਖ ਕੇ ਨੀਚੇ ਮਾਰਿਆ ਕਰ, ਐਸੇ ਨਾ ਮਾਰਿਆ ਕਰ।
ਪਰ ਇੰਨੀ ਕੀ ਕਰਨੀ ਸੀ।
ਇਕੱਠੀ ਕਰਕੇ ਟੰਗ ਦਿਓ ਬਾਕੀ।
ਮੈਂ ਨਹੀਂ ਲੈ ਕੇ ਆਉਂਦਾ ਓਏ, ਆਪਣਾ ਚੱਕ ਲਿਆਈ ਫਿਰ।
ਲਓ ਜੀ, ਮਿਸਤਰੀ ਸਾਹਿਬ ਨੇ ਕੰਮ ਕਰਤਾ ਓਕੇ। ਇੱਧਰ ਆਪਾਂ ਨੂੰ ਸੈਲਫ ਵੀ ਪਾ ਕੇ ਦੇਤੀ। ਮਿਸਤਰੀ ਦਾ ਕੰਮ ਵੀ ਕਰਦੇ ਨੇ ਇਹ ਭਾਈ, ਬਿਜਲੀ ਦਾ ਵੀ ਕਰਦੇ ਨੇ। ਇੱਧਰ ਬਿਜਲੀ ਦਾ ਕੰਮ ਦੇਖੋ ਕਿੰਨਾ ਵਧੀਆ ਕੀਤਾ। ਉੱਥੇ ਬੋਰਡ ਟੰਗਤਾ, ਬਾਥਰੂਮ 'ਚ ਲਾਤਾ ਆਪਾਂ ਨੇ ਪਲੱਗ, ਕਿਉਂਕਿ ਬਾਥਰੂਮ 'ਚ ਪਲੱਗ ਲਾਈਟ ਸਾਰਾ ਕੁਝ ਹੈਗਾ। ਤੇ ਆਹ ਬੱਲਬ ਟੰਗ ਲਿਆ ਆਪਾਂ ਇੱਥੇ ਕਿਚਨ ਵਾਸਤੇ, ਚੁੱਲ੍ਹੇ ਵਾਸਤੇ। ਆਹ ਦੇਖੋ ਇੱਥੇ, ਤੇ ਇੱਕੋ ਜਿਹੜਾ ਬਾਹਰਲਾ ਬੱਲਬ ਉਹਦਾ ਕਨੈਕਸ਼ਨ ਵੀ ਇੱਧਰ ਹੀ ਕਰਤਾ। ਇੱਕ ਬੋਰਡ 'ਚ ਪਾਤੇ ਦੋਨੇ ਪਲੱਗ ਤੇ ਆਪਾਂ ਤਾਰ ਤੇ ਟੰਗ ਲਿਆ। ਹੁਣ ਬੱਲਬ ਬੋਰਡ ਕਰਤਾ ਸਾਈਡ ਤੇ, ਕੰਧ ਤੇ ਲਾਤਾ। ਕੱਲ ਤਾਂ ਮਿਸਤਰੀ ਸਾਹਿਬ ਨੇ ਤਾਰ ਤੇ ਬੋਰਡ ਲਮਕਾਤਾ ਸੀ।
ਕੱਲ ਫਿਰ ਟੈਂਪਰੇਰੀ ਜਾਂਦੀ।
ਕੱਲ ਟੈਂਪਰੇਰੀ ਕਰਿਆ ਤੀ ਕੰਮ। ਮੰਮੀ ਅੱਗ ਜਾਲਣ ਲੱਗ ਗਈ ਚੁੱਲ੍ਹੇ 'ਚ।
ਨਾ ਉਹ ਮੈਂ ਲਾ ਦਾਂ।
ਅੱਛਾ ਲਾਉਨੇ ਹੋ ਕਚਰਾ ਜਿਹਾ। ਲਓ ਜੀ, ਹੁਣ ਦੱਸਿਓ ਤੁਸੀਂ ਕਮੈਂਟ ਕਰਕੇ ਵੀ ਮਿਸਤਰੀ ਸਾਹਿਬ ਦਾ ਕੰਮ ਤੁਹਾਨੂੰ ਕਿਵੇਂ ਲੱਗਿਆ। ਹੁਣ ਆ ਲਾਬੂ ਨਾਲ ਲੈ ਕੇ ਪੈਣੀ ਅੱਜ, ਸਾਈਕਲ ਹੀ 'ਚ ਬਿਠਾਈ ਬੈਠਾ ਉਹਨੂੰ। ਚੱਲ ਵਧੀਆ, ਫੋਨ ਤੋਂ ਤਾਂ ਛੁਟਕਾਰਾ ਹੋਇਆ ਇਹਦਾ।
ਮੰਮੀ, ਮੰਮੀ।
ਮੰਮੀ ਨੇ ਕਿਚਨ ਦਾ ਕੰਮ ਕਰਤਾ ਕੰਪਲੀਟ ਤੇ ਸੈਲਫ ਵਗੈਰਾ ਉਹ ਤੇ ਰੱਖਤੀਆਂ, ਪਾਤੀਆਂ। ਤੇ ਆਪਾਂ ਗਏ ਸੀ ਬਾਜ਼ਾਰ, ਤੁਹਾਨੂੰ ਦੱਸਿਆ ਸੀ। ਬੰਨਣੀ ਆ ਗਈ ਬੱਚੇ? ਜੋ ਵੀ ਟਾਈ ਬੰਨਣੀ ਸਿੱਖਦਾ, ਟਾਈ ਲੈ ਕੇ ਆਏ ਸੀ, ਤੁਹਾਨੂੰ ਦੱਸਿਆ ਸੀ।
ਟਾਈ ਕਿੱਡੀ ਗੱਲ ਆ।
ਇਹ ਬੱਚੇ ਹੀ ਹੁੰਦੇ, ਬੰਨੋ ਉਹਨੂੰ ਗਲ ਨਾਲ ਤਾਂ ਲਾਓ ਖਿੱਚ ਕੇ।
ਇਹ ਜਮੀ ਨਹੀਂ ਹੈਗੀ ਵੱਡੀ।
ਉਹ ਗਲ ਨਾਲ ਤਾਂ ਲਾਓ, ਇੰਨੀ ਇੱਥੇ ਰਹੂਗੀ। ਹੋਰ ਨੀਚੇ ਕਰੋ ਥੋੜੀ ਜੀ, ਹੋਰ ਨੀਚੇ ਕਰੋ ਥੋੜੀ ਜੀ। ਟਾਈ ਵੱਡੀ ਆ ਇਹ ਸਾਰਿਆਂ ਨਾਲੋਂ ਦਿੱਤੀ ਤੈਨੂੰ। ਨਹੀਂ ਫਿਰ ਆਪਾਂ ਚੇਂਜ ਕਰਿਆਵਾਂਗੇ, ਪਹਿਲਾਂ ਦੇਖ ਲਈ ਕੱਲ ਨੂੰ ਵੀ ਬੱਚਿਆਂ ਦੇ ਬੰਨੀ ਹੋਊ ਇਹ ਜੀ।
ਔਰ ਇਹ ਰਹੂ ਫਿਰ ਦਾ ਬਾਹਰ ਨਿਕਲੂਗਾ ਇਹ।
ਕੋਈ ਨਾ, ਉਹ ਤਾਂ ਆਪਾਂ ਮੋੜ ਆਵਾਂਗੇ ਫਿਰ ਜੇ ਨਹੀਂ ਸਹੀ ਹੈਗੀ। ਉਹਨਾਂ ਨੇ ਤਾਂ ਵੱਡੀ ਦਿੱਤੀ ਆਪਦੀ ਜਾਨ 'ਚ। ਇੱਕ ਮੈਂ ਲਿਆਈ ਸੀ ਮੇਥਿਆਂ ਦੀ ਗੁੱਟੀ ਕੱਲ ਵਾਸਤੇ, ਕੱਲ ਨੂੰ ਆਪਾਂ ਬਣਾਵਾਂਗੇ ਆਲੂ ਮੇਥਿਆਂ ਦੀ ਸਬਜ਼ੀ, ਭੁਰਜੀ ਬਣਾਵਾਂਗੇ।
ਇਦੋਂ ਵੀ ਵੱਡੀ ਹੁੰਦੀ ਆ।
ਤੇ ਅਦਰਕ ਲਿਆਈ ਸੀ ਤੇ ਆ ਬੱਚਿਆਂ ਨੂੰ ਸਵੇਰ ਵਾਸਤੇ ਪਨੀਰ ਲਿਆਈ ਆ 50 ਰੁਪਏ ਦਾ।
ਓਏ ਮੰਮੀ, ਇਦੋਂ ਵੱਡੀ ਹੁੰਦੀ ਆ।
ਇਹ ਸਵੇਰੇ ਬੱਚਿਆਂ ਨੂੰ ਟਿਫਨ 'ਚ ਪਾਉਂਗੀ ਪਨੀਰ ਦੀ ਭੁਰਜੀ ਬਣਾ ਕੇ। ਤੇ ਹੁਣ ਮੈਂ ਲੱਗੀ ਸੀ ਆਟਾ ਗੁੰਨਣ, ਮੈਂ ਕਿਹਾ ਚਲੋ ਆਟਾ ਗੁੰਨ ਲਈਏ, ਰੋਟੀ ਬਣਾਵਾਂਗੇ ਚੁੱਲ੍ਹੇ ਤੇ। ਆਟਾ ਗੁੰਨ ਲਈਏ, ਹੁਣ ਚੁੱਲ੍ਹੇ ਤੇ ਬਣਾਵਾਂਗੇ ਰੋਟੀ। ਸਬਜ਼ੀ ਅੱਜ ਆਪਣੇ ਪਈ ਆ, ਆਲੂ ਮਟਰਾਂ ਦੀ ਸਬਜ਼ੀ ਪਈ ਆ, ਕੌਲਾ ਭਰ ਕੇ ਬਚ ਗਈ ਸੀਗੀ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀ ਸਬਜ਼ੀ। ਅੱਜ ਮੈਂ ਦੁਪਹਿਰੇ ਵੀ ਸਬਜ਼ੀ ਨਾਲ ਦੋ ਰੋਟੀਆਂ ਖਾ ਗਈ। ਤੇ ਆਟਾ ਗੁੰਨ ਲਈਏ, ਹੁਣ ਬਣਾਉਣੇ ਰੋਟੀ, ਚੁੱਲ੍ਹੇ ਤੇ ਬਣਾਵਾਂਗੇ ਰੋਟੀ। ਤੇ ਬਾਕੀ ਉੱਥੇ ਨਾਲੇ ਬੱਲਬ ਲਾਤਾ ਮੰਮੀ ਨੇ, ਦੇਖਦੇ ਅੱਜ ਕਿਹੋ ਜਿਹਾ ਆਉਂਦਾ ਵਿਊ। ਮੈਂ ਅਖਰੋਟ ਖਾਣ ਲੱਗ ਗਈ। ਚਟਣੀ ਵੀ ਪਈ ਆ, ਸਬਜ਼ੀ ਵੀ ਪਈ ਆ, ਹੁਣ ਕੁਛ ਨਹੀਂ ਬਣਾਇਆ ਦਾਲ ਸਬਜ਼ੀ। ਸਵੇਰੇ ਬੱਚਿਆਂ ਨੂੰ ਪਨੀਰ ਦੀ ਭੁਰਜੀ ਪਾ ਦਾਂਗੇ। ਕੱਲ ਵਾਸਤੇ ਆਪਾਂ ਲਿਆਂਦੇ ਮੇਥੇ, ਹੁਣ ਮੇਥੇ ਬਹੁਤ ਸੋਹਣੇ ਆਉਣ ਲੱਗ ਗਏ। ਹੁਣ ਤਾਂ ਸਰਦੀਆਂ ਵਾਲੀ ਸਬਜ਼ੀਆਂ ਸੋਹਣੀਆਂ ਆਉਣ ਲੱਗ ਗਈਆਂ, ਵਧੀਆ ਵਧੀਆ। ਹੁਣ ਇਹੀ ਬਣਿਆ ਕਰਨਗੀਆਂ। ਗੋਭੀ ਹਜੇ 100 ਰੁਪਏ ਕਿੱਲੋ ਆ, ਗੋਭੀ ਸਸਤੀ ਨਹੀਂ ਹੋਈ। ਦਿਲ ਕਰਦਾ ਸੀ ਗੋਭੀ ਲਿਆਉਣ ਨੂੰ, ਫਿਰ ਮੈਂ ਮੇਥਿਆਂ ਦੀ ਗੁੱਟੀ ਲਈ, ਮੈਂ ਕਿਹਾ ਛੱਡੋ ਪਰੇ, ਸਸਤੀ ਹੋਈ ਤਾਂ ਬਣਾ ਲਾਂਗੇ।
ਆਪਾਂ ਅੱਜ ਕੱਲੀ ਰੋਟੀ ਬਣਾਉਣੀ ਆ ਨਾ, ਅੱਜ ਸਬਜ਼ੀ ਨਹੀਂ ਬਣਾਉਣੀ। ਲਓ ਜੀ, ਆਪਣਾ ਕਿਚਨ ਦਾ ਸੈਟਅਪ ਦੇਖ ਲਓ ਤੁਸੀਂ ਕਿੱਦਾਂ ਦਾ ਲੱਗ ਰਿਹਾ, ਮੈਨੂੰ ਦੱਸਿਓ ਸਾਰੇ ਜਾਣੇ ਕਮੈਂਟ ਕਰਕੇ। ਇਹ ਆਪਾਂ ਬਸ ਦੇਸੀ ਜੁਗਾੜ ਹੀ ਲਾਇਆ ਹਜੇ, ਜਦੋਂ ਇਹਦੇ ਉੱਪਰ ਸ਼ੈੱਡ ਪਾ ਲਿਆ ਨਾ ਫਿਰ ਆਪਾਂ ਵਧੀਆ ਕੰਮ ਕਰਾਵਾਂਗੇ। ਹਜੇ ਹੌਲੀ ਹੌਲੀ ਕਰਾਵਾਂਗੇ, ਹਜੇ ਆਪਣੀ ਇੰਨੀ ਪਹੁੰਚ ਹੈ ਨਹੀਂ, ਜਿੰਨਾ ਕੁ ਆਪਾਂ ਨੂੰ ਕੋਲੇ ਪਿਆ ਸੀ ਮਟੀਰੀਅਲ ਉਹਨਾਂ ਕੁ ਆਪਾਂ ਨੇ ਕੰਮ ਕਰ ਲਿਆ, ਹਨਾ ਮੰਮੀ?
ਅੱਗ ਵਾਲਾ ਵੀ ਦੇਖਦੇ ਹਾਂ।
ਇੱਟਾਂ ਵੀ ਪਈਆਂ ਸੀ ਆਪਣੇ ਕੋਲੇ, ਟਾਈਲਾਂ ਵੀ ਪਈਆਂ ਸੀ। ਚੁੱਲ੍ਹੇ 'ਚ ਅੱਗ ਜਾਲ ਲਈ ਆ ਤੇ ਹੁਣ ਆਪਾਂ ਲੱਗੇ ਆ ਰੋਟੀ ਬਣਾਉਣ। ਬਾਅਦ 'ਚ ਮੈਂ ਕਰੂੰਗੀ ਹਰੀਆਂ ਮਿਰਚਾਂ ਫਰਾਈ, ਤੁਸੀਂ ਚੈੱਕ ਕਰ ਸਕਦੇ ਹੋ ਹਰੀਆਂ ਮਿਰਚਾਂ ਪਈਆਂ ਨੇ।
ਦੇਸੀ ਜੁਗਾੜ ਸਾਡਾ ਮੱਛਰ ਭਜਾਉਣ ਦਾ।
ਆਹ ਮੱਛਰ ਭਜਾਉਣ ਵਾਸਤੇ ਕਹਿੰਦੇ ਆਂਡੇ ਵਾਲੀ ਟਰੇ ਹੁੰਦੀ ਹੈ ਜਿਹੜੀ, ਇਹਦੇ ਨਾਲ ਨਾ ਧੂੰਆਂ ਕਰ ਦੋ, ਇਹਦੇ ਨਾਲ ਮੱਛਰ ਨਹੀਂ ਆਉਂਦਾ ਹੈਗਾ।
ਹਾਂ ਭੱਜਦਾ। ਇੱਧਰ ਰੱਖ ਦੇ।
ਤੁਸੀਂ ਮੇਰਾ ਸੈਟਅਪ ਦੇਖੋ ਵੀ ਸੋਹਣਾ ਲੱਗਦਾ, ਇੱਥੇ ਬੈਠ ਖੜ ਕੇ ਦਿਖਾਉਣੀ ਆ ਮੈਂ ਤੁਹਾਨੂੰ, ਚੈੱਕ ਕਰੋ। ਤੇ ਆਹ ਵਾਲੇ ਜਿਹੜੇ ਡੱਕੇ ਰੱਖੇ ਹੋਏ ਆਪਾਂ ਨੇ, ਇਹ ਜਾਲਣੇ ਆ ਹੁਣ ਚੁੱਲ੍ਹੇ ਦੇ ਵਿੱਚ, ਇਹ ਕੱਢੇ ਆ ਰੋਟੀ ਬਣਾਉਣ ਵਾਸਤੇ, ਬਾਕੀ ਉਹ ਖੜੇ ਆ ਸਾਰੇ। ਸੈਟਿੰਗ ਕਰਤੀ ਅੱਜ ਪੂਰੀ ਵਧੀਆ, ਅੱਜ ਵਧੀਆ ਲੱਗ ਰਿਹਾ ਮੰਮੀ।
ਹੋਰ ਰਸੋਈ ਜੀ ਬਣ ਗਈ ਵਧੀਆ ਸਿਆਰੂ ਰਸੋਈ। ਆਵਾਂਗੇ, ਦੇਖੀ ਜਾਓ।
ਉਹ ਡੱਬਿਆਂ 'ਚ ਪਾ ਕੇ ਲੂਣਦਾਨੀ ਪਈ ਆ ਐਕਸਟਰਾ, ਉਹਦੇ 'ਚ ਪਾ ਕੇ ਨਾ ਇੱਥੇ ਰੱਖ ਦਾਂਗੇ।
ਪਈਆ ਨੂੰ ਬਾਨੀ ਆਪਣੇ। ਹਾਂ ਨਾ ਮੈਂ ਇੱਕ ਇਹ ਤਾਂ ਉਹ ਸੈੱਟ ਤੂੰ ਦੇਖੀ, ਮੈਂ ਨਾ
ਇਹ ਤਾਂ ਅੱਜ ਬਣਾਇਆ ਹਜੇ ਸੈਟਅਪ।
ਸੈਟਅਪ ਦੇਖੋ ਗਾਇਸ ਆਪਣਾ।
ਇੰਨਾ ਕੁ ਉਹ ਬਣਾਉਂਗੀ ਰਸੋਈ ਢੱਕਣ ਨੂੰ, ਉਹ ਜਿਹੜਾ ਪ੍ਰੀਤ ਵਾਲਾ ਨੀ ਆਪਣੇ ਵਾਲਾ ਉਹ ਪਈ ਗਿਆ।
ਗਾਇਸ ਗਾਇਸ, ਲਬੂਬੂ ਚੈੱਕ ਕਰੋ।
ਕਾਗਜ਼ ਕਾਗਜ਼ ਪਾ ਲਾਂਗੇ ਉੱਤੇ।
ਹਾਂ ਹਾਂ, ਸੇਕ ਤੋਂ ਪਰੇ।
ਮੰਮੀ ਦੇਖਿਓ ਰੋਟੀਆਂ ਬਹੁਤ ਨੇ
ਦੋ ਦੋ ਦੋ
ਹੈ, ਬਥੇਰੀਆਂ ਨੇ।
ਬਈ ਮੈਨੂੰ ਕੋਈ ਪਤਾ ਨਹੀਂ।
ਜੰਗੂਰੀ
ਆਏ ਕਰਾਂਗੇ ਨਾ, ਆਹੀ ਚੁੱਲ੍ਹਾ ਮਾੜਾ ਜਿਹਾ ਉਹਨਾਂ ਨੂੰ ਹੋਰ ਕਰ ਦਾਂਗੇ, ਉਹ ਤੋਂ ਸੇਕ ਤੋਂ ਇੱਥੇ ਤੱਕ ਪਾ ਦਾਂਗੇ।
ਹਾਂ।
ਜੋ ਬੱਲਬ ਦੇਖ ਵਧੀਆ ਲੱਗਦਾ ਚੁੱਲ੍ਹੇ ਦੇ ਉੱਪਰ, ਘੈਂਟ ਲੱਗਦਾ ਨਾ।
ਹਾਂ,
ਟਿੱਡੂ ਢੱਕ ਲਾ ਪੁੱਤ,
ਜਮੀ ਚਾਨਣ ਆ ਗਿਆ ਦੇਖ ਚੁੱਲ੍ਹੇ ਦੇ ਉੱਪਰ, ਪਰਫੈਕਟ ਪੈਂਦਾ ਚਾਨਣ। ਵਧੀਆ ਸੈਟਅਪ ਕਰਤਾ ਦਾਦੀ ਨੇ, ਦਾਦੀ ਨੂੰ ਕੰਮ ਸਾਰੇ ਆਉਂਦੇ ਨੇ, ਉਹਦੇ ਉੱਥੇ ਬੋਰਡ ਟੰਗਤਾ, ਵਧੀਆ ਕੰਮ ਹੋ ਗਿਆ।
ਆਹ ਕਿਵੇਂ ਟੰਗਿਆ ਓਏ?
ਉਹ ਗਲੀ ਵਾਲਾ ਬੱਲਬ ਆਪਦੀ ਜਗ੍ਹਾ ਤੇ ਸਹੀ ਆ, ਤੇ ਆਪਾਂ ਚੁੱਲ੍ਹੇ ਦੇ ਉੱਪਰ ਲਾ ਲਿਆ।
ਇਹ ਬੰਦ ਕਰ ਦਿਆ ਕਰਾਂਗੇ।
ਆ ਬੋਰਡ ਕਿਵੇਂ ਟੰਗਿਆ?
ਦੇਖ ਲੈ ਫਿਰ,
ਉਹ ਦੇਖੋ, ਬੋਰਡ ਨੀਚੇ ਹੁੰਦਾ, ਉਹਨਾਂ ਕੰਧ ਤੇ ਲਾਇਆ ਪਿਆ।
ਅਸੀਂ ਉੱਪਰ ਟੰਗਤਾ।
ਅਸੀਂ ਉੱਪਰ ਟੰਗਤਾ।
ਵਧੀਆ ਇੱਕ ਸਾਈਡ ਤੇ ਮੰਮੀ ਹੈ ਨਾ।
ਹਾਂ
ਮੰਮੀ ਅੱਗ ਜਾਲਿਓ ਮਾੜੀ ਜਿਹੀ, ਇੱਕ ਦੋ ਰੋਟੀਆਂ ਰਹਿ ਗਈਆਂ ਬਸ। ਰੋਟੀ ਖਾ ਲਓ ਜੀ ਤੁਸੀਂ ਵੀ ਆ ਜਾਓ। ਅੱਜ ਅਸੀਂ ਸਬਜ਼ੀ ਨਹੀਂ ਬਣਾਈ, ਪਰ ਆਲੂ ਮਟਰਾਂ ਦੀ ਪਈ ਆ, ਚਟਣੀ ਪਈ ਆ, ਤੁਹਾਨੂੰ ਵੀ ਉਹਦੇ ਨਾਲ ਹੀ ਖਵਾ ਦਾਂਗੇ ਆਪਾਂ, ਸਾਰੇ ਸਾਰ ਲਾਂਗੇ, ਥੋੜੀ ਥੋੜੀ ਲੈ ਲਾਂਗੇ।
ਮੰਮੀ, ਮੈਂ ਡਾਲੂ ਉਹ ਚ।
ਹੈ ਕੀ ਤਵੇ ਤੇ ਰੋਟੀ ਤੂੰ ਪਾਏਗਾ?
ਮੈਂ ਡਾਲ। ਹਾਂ, ਮੈਂ ਪਾਉ।
ਠੀਕ ਹੈ। ਡੋਗੀਆਂ ਨੂੰ ਪਾਇਆ ਜੋ ਤਿੰਨ ਰੋਟੀਆਂ ਪਾਇਆ ਚੱਕ ਕੇ ਝੂਰ ਝੂਰ ਕੇ ਉਹਨਾਂ ਨੂੰ, ਕਹਿੰਦਾ ਮੰਮੀ ਹੋਰ ਦੇ ਦੇ, ਉਹਨਾਂ ਨੇ ਉਹੀ ਨਹੀਂ ਖਾਧੀ, ਉਹ ਪਈਆਂ ਨੇ ਉੱਥੇ। ਉਹ ਪਤਾ ਨਹੀਂ ਕੀ
ਕੀ ਕਹਿੰਦੇ ਨੇ ਕੱਲ ਨੂੰ ਕੀ ਲੈ ਕੇ ਆਉਣਾ ਆਪਾਂ ਨੇ?
ਹੈ।
ਕੁੰਡਾ।
ਹਾਂ
ਨਾ ਮੰਮੀ, ਮੰਮੀ, ਮੈਂ ਪਾਉਂ।
ਬਾਪੂ ਨੇ ਤਾਂ ਕੁੰਡਾ ਤੋੜਤਾ, ਭਰਾ ਨੇ ਬਾਪੂ ਕੰਨੀ ਚੱਕ ਲਿਆਉਂਦੇ ਹੈ।
ਬਹੁਤ ਨੇ ਰੋਟੀਆਂ ਮੰਮੀ, ਬਣ ਗਈਆਂ ਆਪਣੀਆਂ ਰੋਟੀਆਂ। ਡੋਗੀਆਂ ਦੋ ਡੋਗੀਆਂ ਦੀ ਬਣਾ ਦਿੰਦੇ ਆ
ਬਸ ਇੰਨੇ ਨਹੀਂ ਖਾਣੀ ਆਪਾਂ ਨੇ,
ਦੋ ਦੋ ਗਿਣੀ, ਦੋ ਬਣਾ ਦੋ।
ਓਏ ਚੋਂ ਹੀ ਨਿਕਲਿਆ ਨਹੀਂ ਆ ਦੋ।
ਨਾ ਮਿੱਠੀਆਂ ਬਣਾਉਣੀ
ਨਾ, ਦੂਜੇ ਉਹਨਾਂ ਨੂੰ ਮਿੱਠੀਆਂ ਬਣਾਉਣੀਆਂ ਨੇ ਡੋਗੀਆਂ ਨੂੰ।
ਦੋ।
ਤੇ ਰੋਟੀ ਆਪਾਂ ਘੱਟ ਵੱਧ ਹੀ ਖਾਣੀ।
ਸ਼ੱਕਰ ਪਾ ਕੇ ਡੋਗੀ ਰੋਟੀ ਖਾਂਦੇ ਨੇ ਮਿੱਠੀਆਂ ਗਾਈ ਸਾਡੇ, ਤੁਸੀਂ ਵੀ ਖਾ, ਤੁਹਾਡੇ ਕੋਈ ਖਾਂਦੇ ਨੇ ਤਾਂ ਦੱਸਿਓ ਮੈਨੂੰ ਕਮੈਂਟ ਕਰਕੇ। ਸਾਡੇ ਡੋਗੀ ਬਹੁਤ ਖਰਾਬ ਨੇ ਗਲੀ ਵਾਲੇ। ਸਾਡਾ ਸੈਟਅਪ ਵੀ ਦੱਸਿਓ ਅੱਜ ਕਿੱਦਾਂ ਦਾ ਲੱਗਿਆ ਸੱਸ ਨੂੰਹਾਂ ਦਾ। ਲਓ ਜੀ, ਰੋਟੀ ਪਾਣੀ ਖਾ ਕੇ ਸਾਰੇ ਹੋ ਗਏ ਸੀਗੇ ਵਿਹਲੇ ਤੇ ਟਾਈਮ ਵੱਜ ਗਏ ਨੇ 9 ਵੱਜ ਕੇ 20 ਮਿੰਟ ਤੇ ਬੱਚੇ ਦੇਖਣ ਲੱਗੇ ਹੋਏ ਨੇ ਟੀਵੀ। ਚੈੱਕ ਕਰ ਸਕਦੇ ਹੋ, ਬੱਚੇ ਆਪਦੇ ਕਾਰਟੂਨ ਦੇਖਦੇ ਨੇ। ਦਿਖ ਨਹੀਂ ਰਿਹਾ ਵੈਸੇ ਇੱਥੋਂ, ਚਿੱਟਾ ਚਿੱਟਾ ਜਿਹਾ ਜ਼ਿਆਦਾ ਦਿਸ ਰਿਹਾ। ਦੋਨੇ ਜਾਣੇ ਆ ਪਏ ਨੇ।
ਸੋਮੂ ਦੇਖਦਾ।
ਸੋਮੂ ਦੇਖਦਾ ਸੀ ਕਾਰਟੂਨ ਤੇ ਇਹਨੇ ਕਿਉਂਕਿ ਦੁੱਧ ਪੀਤਾ, ਸ਼ੀਸ਼ੀ ਪੀਤੀ ਹੈ ਤਾਂ ਕਰਕੇ। ਤੇ ਮੰਮੀ ਅੰਦਰ ਸੀ ਮੇਰੇ ਕੋਲ ਬੈੱਡ ਤੇ। ਮੰਮੀ ਦਾ ਮੰਜਾ ਉਹ ਦੇਖ ਲਓ ਡਾਹਿਆ ਪਿਆ, ਪੂਰਾ ਤਿਆਰ ਕਰਿਆ ਪਿਆ ਮੰਜਾ। ਤੇ ਬਾਕੀ ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਸਾਡੀ ਕਿਚਨ ਦੱਸਿਓ ਵੀ ਬਾਹਰੇ ਵਧੀਆ ਲੱਗਦੀ ਹੈ ਸੈਲਫ ਜਿਹੜੀ ਮੰਮੀ ਨੇ ਬਣਾਈ ਆ। ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਆਪਾਂ ਨੂੰ ਕਮੈਂਟ ਵੀ ਆਏ ਹੋਏ ਸੀਗੇ ਵੀ ਹਨਾ ਫੋਨ ਤੁਸੀਂ ਚੌਲਾਂ ਦੇ ਵਿੱਚ ਦੱਬ ਦਿਓ ਹਨਾ। ਅਸੀਂ ਨਾ ਚੌਲਾਂ ਵਾਲੇ ਡੱਬੇ ਦੇ ਵਿੱਚ ਪਾਤਾ ਫੋਨ, ਤੁਹਾਡਾ ਕਮੈਂਟ ਪੜਿਆ ਸੀ ਮੰਮੀ ਨੇ ਤੇ ਚੌਲਾਂ ਵਾਲੇ ਡੱਬੇ 'ਚ ਮੰਮੀ ਨੇ ਪਾਤਾ। ਹੁਣ ਅਸੀਂ ਤੁਹਾਨੂੰ ਐ ਪੁੱਛ ਰਹੇ ਵੀ ਉਹ ਕੱਢਣਾ ਕਦੋਂ ਆ ਡੱਬੇ ਦੇ ਵਿੱਚੋਂ ਹਨਾ ਮੰਮੀ? ਉਹ ਸਾਨੂੰ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਉਹ ਜਿਹੜਾ ਫੋਨ ਅਸੀਂ ਚੌਲਾਂ 'ਚ ਰੱਖਤਾ ਉਹਨੂੰ ਆਪਾਂ ਕੱਢਣਾ ਕਦੋਂ ਆ। ਠੀਕ ਹੈ ਜੀ, ਮੈਂ ਮੂੰਹ ਤੇ ਉਹ ਲਾ ਕੇ ਆਈ ਆ ਲਿਕੁਇਡ ਜਿਹਾ। ਹਾਂ ਬੋਲੋ।
ਜਦ ਆਪਾਂ ਨੇ ਧੁੱਪੇ ਰੱਖਿਆ ਸੀਗਾ ਫੋਨ, ਮੈਂ ਚੱਕ ਕੇ ਚਾਲੂ ਹੋ ਗਿਆ ਸੀਗਾ, ਉੱਥੇ ਬੈਟਰੀ 0% ਤੇ ਚੱਲ ਰਿਹਾ ਸੀ ਉਹ।
ਤੇ ਅਸੀਂ ਨਾ ਉਹਨੂੰ ਧੁੱਪੇ ਵੀ ਰੱਖਿਆ ਸੀ ਕੱਲ, ਪਾਣੀ ਕੱਢ ਕੇ ਅਸੀਂ ਉਹਨੂੰ ਅੰਦਰ, ਕਿਉਂਕਿ ਕੱਲ ਤਾਂ ਸ਼ਾਮ ਹੋ ਗਈ ਸੀ, ਕੱਲ ਅਸੀਂ ਉਹਨੂੰ ਧੁੱਪ ਨਹੀਂ ਲਵਾਈ। ਅੱਜ ਅਸੀਂ ਸਵੇਰ ਦਾ ਉਹਨੂੰ ਧੁੱਪੇ ਵੀ ਰੱਖਿਆ ਹੋਇਆ। ਤੇ ਬਾਕੀ ਜਦੋਂ ਮੰਮੀ ਨੇ ਤੁਹਾਡਾ ਕਮੈਂਟ ਪੜਿਆ, ਮੰਮੀ ਭੱਜੀ ਗਈ, ਮੰਮੀ ਚੌਲਾਂ ਵਾਲੇ ਡੱਬੇ 'ਚ ਪਾ ਕੇ ਰੱਖ ਕੇ ਆਈ ਆ ਫੋਨ। ਮੈਂ ਮੰਮੀ ਚੌਲਾਂ ਵਾਲੇ ਡੱਬੇ 'ਚ ਰੱਖਿਆ ਆ, ਦੇਖ ਲਓ ਮੰਮੀ ਆ ਪਈ ਆ ਨਾ ਮੰਮੀ।
ਹਾਂ, ਚੌਲਾਂ ਵਿੱਚ।
ਉਹ ਸਾਨੂੰ ਤੁਸੀਂ ਦੱਸ ਦਿਓ ਵੀ ਅਸੀਂ ਉਹਨੂੰ ਕਦੋਂ ਕੱਢੀਏ, ਕਿਤੇ ਵਿੱਚ ਹੀ ਫਟ ਫੁੱਟ ਨਾ ਜਾਵੇ। ਹੁਣ ਸਾਨੂੰ ਤਾਂ ਡਰ ਬਹੁਤ ਲੱਗਣ ਲੱਗ ਗਿਆ ਵੀ ਕਿਤੇ ਹੋਰ ਹੀ ਨਾ ਉਹ ਹੋ ਜਾਵੇ।
ਬੰਦ ਆ, ਜ਼ੀਰੋ ਬੈਟਰੀ ਆ।
ਤੇ ਬਾਕੀ ਨਾ ਮੈਂ ਆਪਦੇ ਸੂਟ ਬਾਰੇ ਵੀ ਪੁੱਛਿਆ ਸੀਗਾ, ਮੈਨੂੰ ਬਹੁਤ ਕਮੈਂਟ ਆਏ ਨੇ ਵੀ ਤੁਸੀਂ ਡਰਾਈ ਕਲੀਨ ਕਰਾ ਲਓ। ਵੀ ਮੈਨੂੰ ਉਹ ਐਂ ਵੀ ਦੱਸਿਓ ਵੀ ਡਰਾਈ ਕਲੀਨ ਕਰਾ ਕੇ ਮੇਰੀ ਸਲਵਾਰ ਠੀਕ ਹੋ ਜੂਗੀ। ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ ਕਿਉਂਕਿ ਮੈਂ ਕਦੇ ਕੋਈ ਵੀ ਸੂਟ ਡਰਾਈ ਕਲੀਨ ਨਹੀਂ ਕਰਾਇਆ। ਜੇ ਤੁਸੀਂ ਐਂ ਕਮੈਂਟ ਆਇਆ ਸੀ ਵੀ ਡਰਾਈ ਕਲੀਨ ਕਰਾ ਲਓ ਵੀ ਸਲਵਾਰ ਚੜਿਆ ਹੋਇਆ ਕੱਪੜਾ, ਪਿਓਰ ਦਾ ਕੱਪੜਾ ਉਹ।
ਪੁੱਛ ਲਓ ਤਾਂ ਫਿਰ।
ਉਹ ਨਾ ਉੱਚੀ ਹੈ ਮੇਰੇ ਸਲਵਾਰ। ਉਹ ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਜੇ ਆਪਾਂ ਡਰਾਈ ਕਲੀਨ ਕਰਾ ਕੇ ਠੀਕ ਹੋ ਸਕਦੀ ਆ ਉਹ। ਕਮੈਂਟ ਆਇਆ ਹੋਇਆ ਸੀਗਾ ਕਿਸੇ ਦਾ, ਹੁਣ ਮੈਨੂੰ ਨਾਮ ਨਹੀਂ ਪਤਾ, ਮੇਰੇ ਨਾਮ ਯਾਦ ਨਹੀਂ। ਤੇ ਪਲੀਜ਼ ਮੈਨੂੰ ਜ਼ਰੂਰ ਦੱਸਿਓ, ਫਿਰ ਮੈਂ ਜਲਦੀ ਉਹ ਸੂਟ ਪਾਉਂਗੀ। ਜੇ ਮੈਂ ਡਰਾਈ ਕਲੀਨ ਕਰਾ ਕੇ ਠੀਕ ਹੋ ਗਿਆ ਫਿਰ ਮੈਂ ਪਾਉਂਗੀ, ਮੇਰਾ ਬਹੁਤ ਦਿਲ ਆ ਉਹ ਸੂਟ ਦੇ ਵਿੱਚ। ਤੇ ਚਲੋ ਠੀਕ ਹੈ ਜੀ, ਬਾਕੀ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। ਬਾਏ ਬਾਏ ਸਾਰਿਆਂ ਨੂੰ, good night. Mummy good night ਕਰ ਦਿਓ।
ਗੁੱਡ ਨਾਈਟ ਸਾਰਿਆਂ।
ਮੇਰੀ ਮੰਮੀ ਦਾ ਕੰਮ ਦੱਸਿਓ, ਬਿਜਲੀ ਦਾ ਕੰਮ ਵੀ ਕਰਿਆ ਅੱਜ ਮੰਮੀ ਨੇ ਤੇ ਮੇਰੀ ਸੈਲਫ ਵੀ ਬਣਾਈ ਆ ਚੁੱਲ੍ਹੇ ਦੀ। ਦੱਸਿਓ ਵੀ ਬੰਦਾ ਕੰਮ ਵਧੀਆ ਕਰਦਾ, ਠੀਕ ਕਰਦਾ, ਫਿਰ ਮੈਂ ਤੁਹਾਡੇ ਕੋਲੇ ਵੀ ਭੇਜ ਦਿਆ ਕਰੂੰ ਬਿਜਲੀ ਦਾ ਕੰਮ ਕਰਾਉਣ ਵਾਸਤੇ। ਠੀਕ ਹੈ ਜੀ।